ਸਤਿਕਾਰਯੋਗ ਸਾਥੀਓ, ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਅੱਜ ਦੇ ਇਸ ਬਹੁਤ ਹੀ ਮਹੱਤਵਪੂਰਨ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਲਈ ਆਪ ਸਭ ਸਾਥੀ ਪਹੁੰਚੇ ਹੋ। ਮੇਰੇ ਨਾਲ ਵੀ, ਮੇਰੇ ਤੋਂ ਪਹਿਲਾਂ ਸਾਡੇ ਸਾਥੀ ਨੇ ਦੱਸਿਆ ਕਿ ਮੇਰੇ ਨਾਲ ਰੋਪੜ ਜ਼ਿਲ੍ਹੇ ਦੇ ਦੋਨੋਂ ਵਿਧਾਇਕ, ਵਿਧਾਨ ਸਭਾ 'ਚ ਮੇਰੇ ਸਾਥੀ ਸਤਿਕਾਰਯੋਗ ਐਡਵੋਕੇਟ ਦਿਨੇਸ਼ ਚੱਢਾ ਜੀ, ਜੋ ਰੋਪੜ ਵਿਧਾਨ ਸਭਾ ਦੀ ਨੁਮਾਇੰਦਗੀ ਕਰਦੇ ਨੇ, ਤੇ ਸਤਿਕਾਰਯੋਗ ਡਾਕਟਰ ਚਰਨਜੀਤ ਚੰਨੀ ਜੀ, ਜੋ ਹਲਕਾ ਸ਼੍ਰੀ ਚਮਕੌਰ ਸਾਹਿਬ ਤੋਂ ਨੁਮਾਇੰਦਗੀ ਕਰਦੇ ਨੇ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਡਾਕਟਰ ਸੰਜੀਵ ਗੌਤਮ ਜੀ, ਰਾਮ ਕੁਮਾਰ ਮੁਕਾਰੀ ਜੀ, ਸਾਡੇ ਯੂਥ ਦੇ ਪ੍ਰਧਾਨ, ਸਾਡੀ ਸਾਰੀ ਲੀਡਰਸ਼ਿਪ, ਖੋਸਲਾ ਜੀ, ਮੈਡਮ, ਸਾਰੀ ਸਮੁੱਚੀ ਲੀਡਰਸ਼ਿਪ ਤੁਹਾਡੇ ਸਾਹਮਣੇ ਬੈਠੀ ਹੈ ਜ਼ਿਲ੍ਹੇ ਦੀ। ਅੱਜ ਇੱਕ ਬਹੁਤ ਜਿਹੜੀ ਅਹਿਮ ਮੁੱਦਾ ਹੈ, ਪੰਜਾਬ ਦੇ 55 ਲੱਖ ਗਰੀਬਾਂ ਦਾ, ਆਮ ਲੋਕਾਂ ਦਾ, ਸਾਡੇ ਮਨਰੇਗਾ ਦੇ ਕਾਮੇ, ਸਾਡੇ ਦਲਿਤ ਪਰਿਵਾਰ, ਗਰੀਬਾਂ ਦੇ 55 ਲੱਖ ਪਰਿਵਾਰਾਂ ਦੇ, 55 ਲੱਖ ਪੰਜਾਬੀਆਂ ਦੇ ਰੋਟੀ ਦੇ ਥਾਲੀ ਦੇ ਵਿੱਚੋਂ ਰੋਟੀ ਖੋਹਣ ਦੀ ਕੋਸ਼ਿਸ਼ ਕੀਤੀ ਹੈ। ਇਹ ਕੋਸ਼ਿਸ਼ ਕਿਹਨੇ ਕੀਤੀ ਹੈ? ਇਹ ਕੋਸ਼ਿਸ਼ ਕੀਤੀ ਹੈ ਕੇਂਦਰ ਦੀ ਭਾਜਪਾ ਸਰਕਾਰ ਨੇ। ਹਰ ਵਾਰ, ਹਰ ਵਾਰ ਉਹਨਾਂ ਦਾ ਇੱਕੋ ਹੀ ਮਨਸੂਬਾ ਹੁੰਦਾ ਹੈ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਪੰਜਾਬ ਨੂੰ ਕਮਜ਼ੋਰ ਕੀਤਾ ਜਾਵੇ, ਪੰਜਾਬ ਦੀ ਪਿੱਠ ਤੇ ਵਾਰ ਕੀਤਾ ਜਾਵੇ। ਤੇ ਉਸੇ ਤਹਿਤ ਤੇ ਤੁਸੀਂ ਦੇਖੋ, ਕਲਪਨਾ ਕਰਕੇ ਦੇਖੋ ਕਿ ਜਿਹੜਾ ਸੂਬਾ ਪੂਰੇ ਦੇਸ਼ ਦਾ ਢਿੱਡ ਭਰਦਾ, ਉਸੇ ਸੂਬੇ ਦੇ ਉੱਤੇ ਇੰਨਾ ਵੱਡਾ ਧੱਕਾ, 55 ਲੱਖ ਗਰੀਬਾਂ ਦੇ ਰਾਸ਼ਨ ਖੋਹਣ ਦੀ ਤਿਆਰੀ ਹੈ ਕੇਂਦਰ ਸਰਕਾਰ ਵੱਲੋਂ। ਵੱਖ-ਵੱਖ, ਕਦੀ ਕਹਿੰਦੇ ਆ ਜੀ ਈ-KYC ਕਰਨੀ ਹੈ, ਕਦੀ ਕਹਿੰਦੇ ਜੀ ਨਹੀਂ, ਇਹ ਤਾਂ ਜੀ ਪੰਜਾਬੀ ਅਮੀਰ ਹੈ। ਵੈਸੇ ਵੀ ਮੈਂ ਤੁਹਾਨੂੰ ਦੱਸ ਦਵਾਂ, ਬਾਕੀ ਸਟੇਟਾਂ ਦੇ ਵਿੱਚ ਤਮਿਲਨਾਡੂ, ਰਾਜਸਥਾਨ 70-70%, ਪਹਿਲਾਂ ਸਾਡੇ ਤੇ ਕੈਪ ਲਾਈ ਹੋਈ ਹੈ, ਤੇ ਹੁਣ ਉਸ ਤੋਂ ਬਾਅਦ eKYC ਦੇ ਨਾਮ ਦੇ ਉੱਤੇ ਤੇ ਹੋਰ ਸ਼ਰਤਾਂ ਲਾ ਕੇ ਸ਼ਰਤ ਲਾ ਦਿੱਤੀ ਕਿ ਜਿਹਦੇ ਕੋਲ 2.5 ਕਿੱਲੇ ਜ਼ਮੀਨ ਹੈ, ਉਹ ਅਮੀਰ ਹੋ ਗਿਆ। ਮੈਂ ਖੁਦ ਇੱਕ ਜ਼ਿਮੀਂਦਾਰ ਪਰਿਵਾਰ ਤੋਂ ਆਉਂਦਾ, ਮੈਨੂੰ ਕਿਸਾਨਾਂ ਦਾ ਦਰਦ ਪਤਾ। ਤੁਸੀਂ ਦੱਸ ਦਿਓ ਜੀ, ਨਾਲੇ ਸਾਡਾ ਤਾਂ ਰੋਪੜ ਜ਼ਿਲ੍ਹੇ ਦੇ ਵਿੱਚ ਵਿਰਲਾ ਹੀ ਕੋਈ ਹੈ ਜਿਹੜਾ 2.5 ਕਿੱਲੇ ਤੋਂ ਉੱਤੇ ਹੈ ਜਿਹਦੇ ਕੋਲ ਜ਼ਮੀਨ। ਸਾਡੇ ਤਾਂ ਸਾਰੇ ਇੱਥੇ ਛੋਟੇ ਜ਼ਿਮੀਂਦਾਰ ਹੈ। ਦੱਸੋ, 2.5 ਕਿੱਲੇ ਵਾਲਾ ਕਿਵੇਂ ਆਪਣੇ ਬੱਚੇ ਨੂੰ ਪੜ੍ਹਾ ਲੂਗਾ, ਕਿਵੇਂ ਇਲਾਜ ਕਰਾਊਗਾ, ਕਿਵੇਂ ਕਰੂ? ਕਹਿੰਦੇ ਅਮੀਰ ਹੋ ਗਿਆ ਜੀ। ਫਿਰ ਕਹਿੰਦੇ ਕਿ ਜਿਹਦੇ ਕੋਲ ਪੁਰਾਣੀ ਗੱਡੀ ਹੈ, ਉਹ ਅਮੀਰ ਹੋ ਗਿਆ। ਇਹ ਵੀ ਖਾਸ ਕਰਕੇ ਰੋਪੜ ਜ਼ਿਲ੍ਹੇ ਲਈ ਸਭ ਤੋਂ ਅਹਿਮ ਮੁੱਦਾ ਹੈ ਕਿ ਸਭ ਤੋਂ ਵੱਧ ਟੈਕਸੀ ਡਰਾਈਵਰ ਸਾਡੇ ਜ਼ਿਲ੍ਹੇ ਤੋਂ। ਅਸੀਂ ਜੇ ਅਗਰ ਕੋਈ ਗਰੀਬ, ਜੇ ਅਗਰ ਕੋਈ ਟੈਕਸੀ ਚਾਲਕ ਹੈ, ਇਹਦਾ ਮਤਲਬ ਉਹਦਾ ਰਾਸ਼ਨ ਕੱਟ ਦੂੰਗੇ, ਉਹ ਅਮੀਰ ਹੋ ਗਿਆ। ਫਿਰ ਕਹਿੰਦੇ ਜੀ ਕੋਈ ਵਿਦੇਸ਼ ਗਿਆ, ਇਹ ਵੀ ਸਭ ਤੋਂ ਵੱਧ ਸਾਡੇ ਜ਼ਿਲ੍ਹੇ ਨਾਲ, ਸਭ ਤੋਂ ਵੱਧ ਸਾਡੇ ਇਲਾਕੇ ਦੇ ਵਿੱਚੋਂ ਬੱਚੇ ਜਾਂਦੇ ਆ ਸਾਡੇ ਕੰਮ ਅਰਬ ਮੁਲਕਾਂ 'ਚ ਦਿਹਾੜੀ ਕਰਨ।
ਇਹਦਾ ਮਤਲਬ ਕਿ ਉਹ ਅਮੀਰ ਹੋ ਗਏ, NRI ਹੋ ਗਏ? ਇਹਦਾ ਮਤਲਬ ਉਹਨਾਂ ਦੇ ਪਿੱਛੇ ਉਹਨਾਂ ਦੇ ਬਜ਼ੁਰਗ ਮਾਤਾ ਪਿਤਾ ਨੂੰ, ਉਹਨਾਂ ਦੀ ਭੈਣ ਨੂੰ ਰਾਸ਼ਨ ਨਹੀਂ ਦੋਗੇ ਤੁਸੀਂ? ਇੱਕ ਤਾਂ ਉਹ ਵਿਚਾਰਾ ਉੱਥੇ ਦਿਹਾੜੀ ਕਰ ਰਿਹਾ। ਫਿਰ ਕਹਿੰਦੇ ਅਗਰ ਕਿਸੇ ਦੇ ਬੱਚੇ ਨੂੰ ਨੌਕਰੀ ਮਿਲ ਗਈ, ਵੱਖਰੀ ਵੱਖਰੀ ਸ਼ਰਤਾਂ ਲਾ ਕੇ eKYC ਦੇ ਨਾਮ ਦੇ ਉੱਤੇ। ਪੰਜਾਬ ਸਰਕਾਰ ਨੇ ਕਿਹਾ ਅਸੀਂ ਕੰਮ ਕਰ ਰਹੇ ਹਾਂ। ਮੈਂ ਤੁਹਾਨੂੰ ਦੱਸ ਦਵਾਂ, ਰੋਪੜ ਜ਼ਿਲ੍ਹੇ 'ਚ 88% ਪਰਿਵਾਰਾਂ ਦੀ eKYC ਹੋ ਚੁੱਕੀ ਹੈ। ਮੈਂ ਪਰਸੋਂ ਸਟੇਟਸ ਚੈੱਕ ਕਰਾਇਆ, ਪੂਰੇ ਜ਼ਿਲ੍ਹੇ ਦੇ ਵਿੱਚ ਤਿੰਨੋਂ ਹਲਕਿਆਂ 'ਚ 88%। ਜਿਹੜੇ 12% ਹੈ, ਉਹਨਾਂ ਦਾ ਪ੍ਰੋਸੈਸ ਚੱਲ ਰਿਹਾ ਸੀ ਇੱਕ ਇੱਕ ਪਰਿਵਾਰ ਦਾ। ਪਰ ਇਹ ਤੁਸੀਂ ਕੀ ਹੈ, ਤੁਸੀਂ ਉੱਥੇ ਦਿੱਲੀ ਦੇ ਵਿੱਚ ਏਸੀ ਕਮਰਿਆਂ 'ਚ ਬੈਠ ਕੇ ਤੁਸੀਂ ਗਰੀਬਾਂ ਦੇ ਨਾਲ ਧੱਕਾ ਕਰਦੇ ਹੋ। ਮਾਨ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਇਹ ਬਿਲਕੁਲ ਬਰਦਾਸ਼ਤ ਨਹੀਂ ਕਰੇਗੀ। ਅਸੀਂ ਆਪਣੇ ਇੱਕ ਵੀ ਪੰਜਾਬ ਦੇ ਇੱਦਾਂ ਦਾ ਪਰਿਵਾਰ, ਪੰਜਾਬ 'ਚ 1.55 ਕਰੋੜ ਲੋਕਾਂ ਨੂੰ ਮੁਫਤ ਰਾਸ਼ਨ ਮਿਲਦਾ, ਅਸੀਂ ਇੱਕ ਵੀ ਇੱਦਾਂ ਦਾ ਸ਼ਖਸ ਜਿਹੜਾ ਹੈ, ਪਰਿਵਾਰ ਹੈ, ਉਹਦਾ ਰਾਸ਼ਨ ਖੋਹਣ ਨਹੀਂ ਦੇਵਾਂਗੇ, ਬਲਕਿ ਅਸੀਂ ਲਿਮਿਟ ਵਧਾਉਣ ਦੀ ਉਹਨਾਂ ਨੂੰ ਕਿਹਾ ਤੇ ਜਿਹੜੇ ਪਰਿਵਾਰ ਰਹਿ ਗਏ, ਹਜੇ ਵੀ ਮੈਂ ਜਾ ਕੇ ਪਿੰਡਾਂ ਦੇਖਦਾ, ਬਹੁਤ ਸਾਰੇ ਗਰੀਬ ਪਰਿਵਾਰ ਹਜੇ ਵੀ ਵਾਂਝੇ ਹੈ, ਉਹਨਾਂ ਦੇ ਵੀ ਕਾਰਡ ਬਣਾਵਾਂਗੇ। ਜੋ ਵੀ ਮੁਮਕਿਨ ਹੋਇਆ, ਚਾਹੇ ਕਾਨੂੰਨੀ ਲੜਾਈ, ਚਾਹੇ ਰਾਜਨੀਤਿਕ ਲੜਾਈ, ਚਾਹੇ ਜਨ ਅੰਦੋਲਨ, ਚਾਹੇ ਦਿੱਲੀ ਜਾ ਕੇ ਬਹਿਣਾ ਪਵੇ, ਅਸੀਂ ਇੱਕ ਵੀ ਕਿਸੇ ਪੰਜਾਬੀ ਦਾ ਜਿਹੜਾ ਰਾਸ਼ਨ ਹੈ ਖੋਹਣ ਨਹੀਂ ਦੇਵਾਂਗੇ। ਇਹ ਸਾਡਾ ਹੱਕ ਹੈ। ਅਸੀਂ ਦੇਸ਼ ਦਾ ਢਿੱਡ ਭਰਿਆ। ਜਦੋਂ ਦੇਸ਼ ਦੇ ਵਿੱਚ ਅਨਾਜ ਦਾ ਕਾਲ ਸੀ, ਸਭ ਤੋਂ ਵੱਧ ਅਸੀਂ ਪੰਜਾਬ ਅੱਜ ਵੀ ਸਭ ਤੋਂ ਵੱਧ ਅਸੀਂ ਜਿਹੜਾ ਹੈ ਫੂਡ ਬੈਂਕ ਦੇ ਵਿੱਚ ਸਭ ਤੋਂ ਵੱਧ ਅਨਾਜ ਦਾ ਯੋਗਦਾਨ ਪੰਜਾਬ ਪਾਉਂਦਾ ਤੇ ਅਸੀਂ ਪੰਜਾਬ ਦੇ ਨਾਲ ਇਹ ਧੱਕਾ ਨਹੀਂ ਹੋਣ ਦੇਵਾਂਗੇ। ਇਸ ਦੇ ਉੱਤੇ ਜੋ ਮਰਜ਼ੀ ਕਰਨਾ ਪਵੇ, ਇਹ ਸਾਡੀ ਸਰਕਾਰ ਦਾ ਪ੍ਰਣ ਹੈ, ਸਾਡੇ ਸਾਰੇ ਸਾਥੀਆਂ ਦਾ ਪ੍ਰਣ ਹੈ, ਸਾਡੀ ਲੀਡਰਸ਼ਿਪ ਦਾ ਪ੍ਰਣ ਹੈ, ਸਾਡੇ ਹਰ ਇੱਕ ਵਰਕਰ।